ਮੇਰਾ ਨਾਮ ਮੇਰਾ ਨਿਕਨੇਮ ਗੈਰੀ ਸਦੂ ਤੇ ਰੀਅਲ ਨੇ ਮਗੂ ਸੇਵਾ ਸਿੰਘ ਤੇ ਮੇਰੀ ਮੰਮੀ ਦਾ ਨਾਮ ਰਾਜਵਿੰਦਰ ਕੌਰ ਪਲੀਜ਼ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਮੇਰੀ ਮੰਮੀ ਨੂੰ ਬਚਾ ਲਓ ਕਿਉਂਕਿ ਆਈਸੀ ਵਾਲੇ ਦਾਖਲ ਨੇ ਮੇਰੀ ਦਾਦੀ ਮੇਰੇ ਮੈਨੂੰ ਹਨੂ ਮੇਰੇ ਮੇਰੀ ਛੋਟੀ ਭੈਣ ਨੂੰ ਤੇ ਮੇਰੇ ਪਪ ਮਮਾ ਪਾਪਾ ਨੂੰ ਟੌਰਚਰ ਕਰਦੇ ਨੇ ਤੇ ਮੇਰੀ ਬੇਨਤੀ ਮੈਂ ਤਾਂ ਰਹੀ ਬੇਨਤੀ ਕਰਦਾ ਮੇਰੀ ਮੰਮੀ ਆਈਸੀ ਵਾਲੇ ਦਾਖਲ ਨੇ ਤਾਂ ਉਹਨਾਂ ਨੂੰ ਜਲਦ ਤੇ ਜਲਦ ਠੀਕ ਹੋ ਜਾਣਾ ਅਰਦਾਸ ਕਰੋ ਵਾਹਿਗੁਰੂ ਜੀ ਨਾਲ ਚਾਹਿਆ ਗਿਆ ਕਿ ਤੇਰੀ ਮੰਮੀ ਜ਼ਹਿਰ ਪੀ ਕੇ ਨਾ ਇਚੀਲ ਤੇ ਦਾਖਲ ਹੋ ਗਏ ਨੇ ਔਰ ਨਾ ਤਾਂ ਦੁਖੀ ਹੋ ਕੇ ਕੋ ਨਾ ਤਾਂ ਦੁਖੀ ਹੋ ਗਏ ਦਾਦੀ ਤੋਂ ਤੋਂ ਦਾਦੀ ਦੁਖੀ ਹੋ ਕੇ ਤੋਂ ਨਾ ਸਾਰੇ ਤੋਂ ਦੁਖੀ ਹੋ ਕੇ ਤੋਂ ਰਾਜਾ ਟੱਪੜ ਤੋਂ ਐ ਚਾਹਣਾ ਕਿ ਮੇਰੀ ਮੰਮੀ ਇਚੀਲ ਤੋਂ ਛੇਤੀ ਹੱਡੇ ਕਰੇ ਹੁਣ ਸਤਿ ਸ੍ਰੀ ਅਕਾਲ ਮੇਰੇ ਵੱਲੋਂ ਮੇਰੇ ਕੋਲ ਹੁਣ ਨਾ ਕੋਈ ਚਾਰਾ ਨਹੀਂ ਰਹਿ ਗਿਆ ਏ ਇੱਕ ਜਨਤਾ ਤੋਂ ਇਲਾਵਾ ਇਸੇ ਕਰਕੇ ਮੈਂ ਸਾਰੀ ਗੱਲ ਉਹਨੂੰ ਜਨਤਾ ਤੇ ਸੱਟਦੀ ਆ ਕਿਉਂਕਿ 10 ਸਾਲ ਹੋ ਗਏ ਮੇਰੇ ਵਿਆਹ ਨੂੰ ਠੀਕ ਹੈ ਪਹਿਲਾਂ ਕੁਝ ਗਲਤੀ ਮੇਰੇ ਬੰਦੇ ਦੀ ਵੀ ਹੈ ਕਿਉਂਕਿ ਇਹ ਹਰ ਟੈਂਪੂ ਨੇ ਤੱਕ ਵੀ ਮੇਰੀ ਮਾਂ ਮੇਰੀ ਮਾਂ ਮੇਰੀ ਮਾਂ ਮੇਰੀ ਮਾਂ ਨੂੰ ਕੁਝ ਨਾ ਹੋ ਜੀ ਮੇਰੀ ਮਾਂ ਨੂੰ ਨਹੀਂ ਕੁਝ ਹੋਣਾ ਚਾਹੀਦਾ ਇੱਕੋ ਗੱਲ ਕਰਦਾ ਰਿਹਾ ਉਹ ਮੇਰੇ ਨਾਲ ਜਾਤੀਆਂ ਕਰਦੀ ਰਹੀ ਐ ਕਦੇ ਮੈਨੂੰ ਆਪਣੇ ਵੱਡੇ ਮੁੰਡੇ ਕੋਲ ਮਰਵਾਉਂਦੀ ਰਹੀ ਐ ਵੱਡੇ ਮੁੰਡੇ ਨੇ ਮੈਨੂੰ ਮਾਰਦਾ ਵੀ ਸੀ ਤੇ ਇਹ ਯਕੀਨ ਨਹੀਂ ਕਰਦਾ ਸੀ ਮੇਰਾ ਘਰ ਵਾਲਾ ਜਦੋਂ ਤੱਕ ਉਹਦੇ ਸਾਹਮਣੇ ਨਹੀਂ ਹੱਥ ਜਗਦਾ ਸੀ ਓ ਠੀਕ ਐ ਹੁਣ ਤੱਕ ਵੀ 1 ਅਪ੍ਰੈਲ ਨੂੰ ਜਦੋਂ ਸਾਡਾ ਸੋਨੇ ਦਾ ਕੇਸ ਹੋਇਆ ਉਦੋਂ ਵੀ ਇੰਨੇ ਸਾਸਰੇ ਉਹਦੇ ਤੇ ਯਕੀਨ ਕੀਤਾ ਸਾਨੂੰ ਮੈਂ ਆਪਣਾ ਢਿੱਡ ਘੱਟ ਘੱਟ ਕੇ ਮੇਰੇ ਬੰਦੇ ਨੇ ਨਾਈਟਾ ਕਰ ਕਰਕੇ ਸੋਨਾ ਜਮਾ ਕੀਤਾ ਬਣਾ ਰਿਹਾ ਸਾਡਾ ਢੀਠ ਮੇਰਾ ਕੱਢ ਕੇ ਲੈ ਗਿਆ ਇੰਨੇ ਫਿਰ ਵੀ ਉਹਦਾ ਸਾਥ ਦਿੱਤਾ ਮੇਰੀ ਜ਼ਾਸ ਨੇ ਫਿਰ ਇਹਨਾਂ ਲੜਾਈਆਂ ਦੇ ਵਿੱਚ ਕਿੰਨੀ ਵਾਰ ਕਿਹਾ ਏ ਵੀ ਮੈਂ ਮੈਂ ਨਾ ਆਪਣਾ ਸੋਨਾ ਕੱਢ ਕੇ ਵੀ ਨਾ ਤੁਹਾਨੂੰ ਫਸਾਣਾ ਹੀ ਫਸਾਣਾ ਇਹਨੇ ਬੜੀ ਵਾਰ ਕਿਹਾ ਏ ਬੇਪ੍ਰੀਤ ਅਲਮਾਰੀ ਉੱਧਰ ਲੈ ਜੀਏ ਨਹੀਂ ਤਾਂ ਇਹ ਲੈ ਚੁਗੀ ਇਹ ਪਹਿਲਾਂ ਹੀ ਪਲੈਨਿੰਗ ਬਣਾਈ ਬੈਠੇ ਸੀ ਅਸੀਂ ਰੋਜ ਵਾਂਗੂ ਅਸੀਂ ਮਸਤ ਹੋ ਗਏ ਅਸੀਂ ਮਸਤ ਹੋ ਗਏ ਆ ਮੈਨੂੰ ਕੀ ਪਤਾ ਸੀ ਇਹ ਆਪਸ ਚ ਪਲੈਨਿੰਗ ਆ ਇਹ ਰਾਤ 2 2 ਵਜੇ ਮੈਨੂੰ ਕਿਸੇ ਰੰਦਾ ਸੀ ਵੀ ਉੱਤੇ ਕੋਠੇ ਚੜ੍ਹ ਕੇ ਗੱਲਾਂ ਕਰਦਾ ਹੀ ਆਪਣੀ ਗੋਟੀ ਨਾ ਮੈਨੂੰ ਨਹੀਂ ਪਤਾ ਵੀ ਕਹਿੰਦਾ ਤੂੰ ਨਾ ਇੱਧਰ ਦਾ ਫਿਕਰ ਨਾ ਕਰ ਜੇਡ ਕਹਿੰਦਾ ਮੈਂ ਇੱਧਰ ਮੈਂ ਸੰਭਾਲ ਲਊਗਾ ਮੈਨੂੰ ਕੀ ਪਤਾ ਵੀ ਪਿੱਛੋਂ ਸਾਡੇ ਪਰ ਪਲੈਨ ਕੀ ਲੈਣਾ ਮੈਂ ਕੁਝ ਨਹੀਂ ਲੈਣਾ ਮੈਂ ਮੈਨੂੰ ਸਿਰਫ ਮੇਰਾ ਬੰਦਾ ਚਾਹੀਦਾ ਮੈਂ ਕੁਝ ਨਹੀਂ ਲੈਣਾ ਮੈਨੂੰ ਸਿਰਫ ਮੇਰਾ ਉਹਨੇ ਵੀ ਸਾਡੇ ਤੋਂ ਝੂਠਾ ਕੇਸ ਕਰਾ ਕੇ ਪਤਾ ਨਹੀਂ ਕੋਈ ਸੋਨੇ ਦਾ ਚੋਰੀ ਹੋਇਆ ਵੀ ਗੱਦਬ ਜਣੀ ਨਹੀਂ ਹੋਇਆ ਮੈਨੂੰ ਨੇ ਪਤਾ ਨਹੀਂ ਫੇਰ ਕਦੀ ਰਜਿਸਟਰੀ ਦੇ ਛੁੱਟਾ ਗਏ ਇਸ ਕਰਾ ਕੇ ਸਾਡੀ ਕਿਤੇ ਸੁਨਵਾਈ ਨਹੀਂ ਹੋਣ ਦੀ ਹੈਗੀ ਮੈਂ ਕੀ ਕਰਾਂ ਮੇਰੇ ਸਾਸ ਤੋਂ ਜੇ ਮੈਂ ਆਪਣੇ ਆਪ ਨੂੰ ਕੁਝ ਕਰ ਲੈਨੀ ਹੈ ਮੇਰੀ ਜ਼ਿੰਮੇਦਾਰ ਸਿਰਫ ਮੇਰੀ ਸਾਸ ਤੇ ਮੇਰੇ ਜੀ ਬੇਟੀ ਮੈਨੂੰ ਮੇਰੇ ਬੰਦੇ ਨੂੰ ਕੱਲ ਦੱਲ ਜਾ ਲਾ ਕੇ ਹਾਸ ਕਰਨ ਲਈ ਨੇ ਕਿਉਂ ਕਰਨ ਦੇ ਹੀ ਇਹ ਮਾਂ ਹੈ ਜਿਹੜੀ ਆਪਣੇ ਪੁੱਤ ਨੂੰ ਮਰਵਾਉਣ ਦੀ ਹੈ ਦੇ ਕੁਛ ਅਸੀਂ ਨਹੀਂ ਲੈਣਾ ਉਹਦੇ ਟੈਰ ਇਹਨੂੰ ਪੁੱਛੇਨ ਵਲਾਵੇਂ 10 ਸਾਲ ਹੋ ਗਏ ਅੱਜ ਤੱਕ ਮੈਂ ਇੱਕ ਇਹਦੇ ਕੋਲ ਰੁਪਈਆ ਵੀ ਮੰਗਿਆ ਹੀ ਕਹਿਦ ਵੇਖਾ ਉਲਟ ਮੈਂ ਇਹਦੇ ਨਾਲ ਦਿੱਤਾ ਹੀ ਇਹ ਮੈਂ ਜਿੰਨਾ ਕੁ ਮਾਇਆ ਨੂੰ ਦਿੱਤੇ ਮੈਂ ਘੱਟ ਹੀ ਰੁਪਈਆ ਮੰਗਿਆ ਇਹਦੇ ਕੋਲ ਤੇ ਕਿ ਇੱਕ ਇੱਕ ਖੁੰਦ ਕਾਦੀ ਕੱਢਣ ਲਈਏ ਮੇਰੇ ਨਾਲ ਕਿਉਂਕਿ ਮੈਂ ਬਗਾਨੀ ਥੀ ਮੈਂ ਲਈ ਅਸਮਨ 5 ਸਾਲ ਹੋ ਗਏ ਜਰਦੀ ਨੂੰ ਉਹ ਤਾਂ ਮੇਰਾ ਬੰਦਾ ਨਾਲ ਸੇ ਮੈਂ ਖੜਿਆ ਰਹਿੰਦਾ ਸੀ ਚਲੋ ਉਹਨੂੰ ਉਹਨੂੰ ਹੀ ਸੱਟ ਮਰਵਾਏਗੀ ਮੈਂ ਬੱਚੇ ਕਿੱਥੋਂ ਪਾਲਾਂਗੀ ਮੈਂ ਕੀ ਕਰਾਂਗੀ ਮੈਂ ਕੁਝ ਨਹੀਂ ਕਰ ਸਕਤੀ ਮੈਂ ਇਹ ਕਿਉਂ ਮੇਰੀ ਮੰਮੀ ਨੂੰ ਕਹਿੰਦੀ ਹੈ ਵਿਚਾਰੀ ਮੇਰੀ ਮੰਮੀ ਵੇਖਿਓ ਉਹਨੂੰ ਕਹਿੰਦੀ ਹੈ ਅੱਛੀ 10 ਸਾਲ ਗਲਤ ਹੈ ਮੈਨੂੰ ਕਦੇ ਕਿਸੇ ਨਾਲ ਛੋੜ ਦਿੰਦੀ ਹੈ ਕਦੇ ਕਿਸੇ ਨੇ ਜੁੜ ਦੇਨ ਦੀਂ ਬਰੀ ਨਿੱਕੀ ਜਿਹੀ ਹੁਣ ਨੋਟੋਰ ਦੇਨ ਦੀ ਦੱਸੋ ਅਗਰ ਤੁਹਾਨੂੰ ਕੋਈ ਐਵੇਂ ਬੋਲੇਗਾ ਤਾਂ ਤੁਸੀਂ ਅਗੋਂ ਕਿੰਨੇ ਤੇਰਝਰੋਗੇ ਇੱਕ ਵਾਰੀ ਚਰੋਗੇ ਤੋਹਰੇ ਚਰੋਗੇ ਕਿੰਨੇ ਵਾਰ ਚਰੋਗੇ ਮੈਨੂੰ ਇਹ ਦੱਸ ਤਾਂ ਚਲੋ ਮੈਂ ਕੁਛ ਨਹੀਂ ਨੂੰ ਮੈਂ ਸਿਰਫ ਇੰਨਾ ਹੀ ਚਾਹਨੀ ਨੇ ਮੈਂ ਆਈ ਆਪਣੇ ਰੋਜ਼ ਮਿਲਤਰਕ ਮਿਹਨਤ ਕਰੀ ਜਾਨੇ ਸਾਨੂੰ ਖਾਲਸਾ ਨੂੰ ਨਾ ਬਲਾਵੇ ਸਾਨੂੰ ਨਾ ਤੱਕੇ ਪਰ ਸਾਨੂੰ ਸਾਡੇ ਹਾਲਤੇ ਤੇ ਛੱਡ ਦੇਵੇ ਕਿ ਹੋ ਨਾ ਨਾ ਰੋਜ਼ ਹਰਾਸ ਕਰਨ ਦੇ ਨੇ ਮੈਨੂੰ ਮੈਨੂੰ ਬੰਦਾ ਚਾਹੀਦਾ ਨਹੀਂ ਤਾਂ ਆਪਣੇ ਆਪ ਨੂੰ ਕੁਝ ਕਰ ਲੈਣਾ ਜਾ ਮੇਰੇ ਜ਼ਿੰਮੇਦਾਰ ਮੇਰੇ ਮੇਰੇ ਮਰਨ ਦੇ ਜ਼ਿੰਮੇ ਮੇਰੇ ਸਾਥ ਮੇਰਾ ਡੇਟ ਤੇ ਉਹਦੀ ਮੁੱਟੀ ਉਹ ਬੜੀ ਗੰਦੀ ਜਨਾਨੀ ਜਦੋਂ ਦੀ 2 ਸਾਲ ਦੀ ਉਹ ਆਈ ਉਹਦੇ ਦੀ ਜਿਆਦਾ ਲੜਾਈਆਂ ਪਹਿਲਾਂ ਵੀ ਮੈਂ ਕਦੇ ਲੋਕ ਵੀ ਨਹੀਂ ਲਾਇਆ ਸੀ ਅਲਮਾਰੀਆਂ ਨੂੰ ਉਹ ਫਿਰ ਜਦ ਤੱਕ ਨੂੰ ਲੋਕ ਲਾਉਂਦੀ ਹੈ ਗੰਦੇ ਗੰਦੇ ਇਲਜ਼ਾਮ ਲੁੰਦੀ ਹੈ ਸਭ ਪਲੈਨ ਗਈ ਹੋਦਿਆ ਨੇ ਹੁਣ ਵੀ ਉਹ ਪੇਕੀ ਬੈਠੀ ਕਿਉਂ ਬੈਠੀ ਹੈ ਮੈਨੂੰ ਵੀ ਪਤਾ ਉਹ ਨਹੀਂ ਲੈ ਗਈ ਹੈ ਸਾਡੇ ਜਾਂ ਤੋਂ ਉਹਨੇ ਕੋਈ ਸਬੂਤ ਹੈਗਾ ਸੀ ਕੁਝ ਕੀਤਾ ਹੈ ਜਦੋਂ ਬਿਨਾ ਸਬੂਤ ਤੋਂ ਮੇਰੇ ਘਰ ਵਾਲੇ ਨੂੰ ਉਹ ਫੜ ਕੇ ਲੈ ਕੇ ਗਏ ਨੇ ਉਹਨਾਂ ਚਾਰੇ ਉਹ ਅੱਗੇ ਵੀ ਦੁਖੀ ਹੋਇਆ ਕਹਿੰਦਾ ਸੀ ਮੈਂ ਮਰ ਜਾਣਾ ਗੱਡੀ ਥਲੇ ਸੇਰ ਦੇਣ ਗਿਆ ਸੀ ਉਹਨੂੰ ਸਰ ਨੇ ਬਚਾਇਆ ਸੀ ਉਹਨੂੰ ਵੀ ਉਹਨੇ ਰਾਤੀ ਵੀ ਮੈਨੂੰ ਕਹਿੰਦੇ ਨੰਨੂ ਮੈਨੂੰ ਬਹੁਤ ਮਾਰਾ ਕਰੰਦੇ ਨੇ ਮੈਂ ਮਰ ਜਾਣਾ ਦੇ ਮੇਰ ਕੋ ਇਸ ਤੋਂ ਲਾਵਾ ਉਹਨੂੰ ਕੋਈ ਚਾਰ ਨਹੀਂ ਮੈਂ ਆਪਣੀ ਜਾਏ ਤੋਂ ਲੱਗਦਾ ਇਸ ਤਰ੍ਹਾਂ ਮੇਰੇ ਬੰਦੇ ਨੂੰ ਇਨਸਾਫ ਮਿਲੇਗਾ ਮੈਂ ਆਵेलो ਮੈਂ ਪੀ ਲੈਣੀ ਮੈਂ ਮਰ ਜਾਣਾ ਮੈਂ ਨਹੀਂ ਬੋਤਲ ਚ ਪਰ ਲਿਆ ਮੈਂ ਨਹੀਂ ਹਰ ਜਾ ਸਕਦੀ ਮੇਰੇ ਬੱਚੇ ਨਿੱਕੇ ਨਿੱਕੇ ਕਹਿੰਦੀ ਮੇਰੇ ਮੰਮੀ ਨੇ ਮੇਰਾ ਟੀਕਿਆ ਵੀ ਭੈਂਜੀ ਤੂੰ ਕਿਉਂ ਕਰਨੀ ਉਹ ਵੀ ਤੇਰਾ ਪੁੱਤ ਉਹ ਵੀ ਤੇਰਾ ਪੋਤੇ ਤੇ ਅਗੋ ਮੇਰੇ ਕਹਿੰਦੀ ਮਾਰਤਾ ਮੈਂ ਸਸਕਾਰ ਕਰਤਾ ਅਗੋ ਜੱਜੇ ਮੇਰੇ ਨੇ ਕਿਹਾ ਵੀ ਉਹ ਨਿੱਕੇ ਨਿੱਕੇ ਐ ਕਰ ਉਹ ਨਿੱਕੇ ਨਿੱਕੇ ਤੂੰ ਸਾਬ ਲੈ ਕਹਿੰਦੀ ਜਾ ਉਹਨਾਂ ਨੂੰ ਰੂੜੀ ਤੇ ਸਾਟਿਆ ਇਹ ਤੇ ਬੇਦਰਦ ਚੁਣਾ ਪੱਥਰ ਤੇਰਾ ਜਨਾਨੀ ਮੈਂ ਤੇ ਤਾਂ 10 ਸਾਲ ਇਹ ਇਹਦਾ ਸਾਰਾ ਕੁਝ ਕੀਤਾ ਇਹ ਪੇਕੇ ਤੱਕ ਨਹੀਂ ਮੈਨੂੰ ਜਾਣ ਦਿੰਦੇ ਹੁੰਦੇ ਸੀ ਕਿ ਇਸੇ ਨਹੀਂ ਉਹਨੇ ਦੀ ਉਹਨੇ ਵਾਪਸ ਆਣਾ ਚਾਹੀਦਾ ਜੇ ਮੈਂ ਗੁਰਦਾਰੇ ਜਾਣਾ ਤੇ ਇਹਦੀ ਰੋਟੀ ਲਾ ਕੇ ਜਾਣੀ ਉਦੋਂ ਇਹ ਵੀ ਇਹ ਵੀ ਮੇਰੇ ਘਰ ਵਾਲੇ ਵੀ ਯਕੀਨ ਕਰਦੇ ਸੀ ਆ ਜਿਹੜਾ ਜੇਠ ਅੱਜ ਕਰਨ ਜ ਆਟ ਸਾਲਾਂ ਮੇਦੀ ਰੋਟੀ ਬਣਾਈ ਇਹ ਰੋਟੀ ਨਹੀਂ ਖਾਂਦਾ ਸੀ ਬਈ ਰੋਟੀ ਤੱਕ ਮੈਂ ਖਾਦੀ ਐ ਮੈਂ ਕਦੀ ਸੀ ਨਹੀਂ ਕੀਤੀ ਨੇ ਮਾਰੀ ਉਹ ਤਾਂ ਕਿਉਂ ਲੱਗਦੀ ਕਿਉਂਕਿ ਮੈਂ ਨਾ ਜੇਠ ਦੇ ਨਾਲ ਫਰੋਡ ਕਰਦਾ ਰਿਹਾ ਮਨੇ ਇਹਦੇ ਨਾਲ ਫਰੋਡ ਦੱਸਦੀ ਰਹੀਆਂ ਇਹ ਇਹ ਨਾ ਉਹਦੇ ਨਾਲ ਉਹਦੇ ਮੇਜਰ ਦੇ ਨਾਂ ਤੇ ਨਾ ਇਹ ਫਰੋਡ ਕਰਦਾ ਰਿਹਾ ਤੇ ਮੈਂ ਨਾ ਦੇ ਇਨ ਇਹਨਾਂ ਪਿੱਛੇ ਕਰ ਕਰਕੇ ਮੈਂ ਸੱਸ ਨੂੰ ਸਬੂਤ ਵੀ ਲਿਆ ਲਿਆ ਕੇ ਵਿਖਾਏ ਨੇ ਇਹ ਮੈਂ ਇਹ ਤਾਂ ਕਰਕੇ ਇਹਨੂੰ ਮੈਂ ਪੈੜੀ ਲੱਗਦੀ ਆ ਹੋਰ ਨਹੀਂ ਕੋਈ ਗੱਲ ਇਹਦੇ ਇਹਦੇ ਪੁੱਤ ਦੇ ਇਹ ਸਿਗਰਟਾ ਪੀਂਦਾ ਰ ਮੈਂ ਤਾਂ ਕਹਿੰਦਰੀ ਵੀ ਮੰਮੀ ਇਹ ਸਿਗਰਟਾ ਪੀਂਦਾ ਇਹਨੇ ਮੇਰੇ ਤਦ ਨਹੀਂ ਯਕੀਨ ਕੀਤਾ ਇਹਦਾ ਹੈ ਇਹ ਇਹ ਨਾ ਮੇਜਰ ਦੇ ਨਾਤੇ ਇਹਦੇ ਕੋਲ ਸੱਸ ਦਾ ਵੀ 20-22 ਲੱਖ ਰੁਪਏ ਇਹਨੇ ਖਾਦਾ ਫਿਰ ਉਹਦੇ ਤੇ ਯਕੀਨ ਕਰਦੀ ਏ ਥੋੜੇ ਦਿਨ ਪਹਿਲਾਂ ਵੀ ਇਹ ਲੜੰਡੇ ਨੇ ਗਲੀ 'ਚ ਅਸੀਂ ਕੋਈ ਗਲੀ 'ਚ ਆ ਕੇ ਕਹਿ ਦੇਵੇ ਵੀ ਅਸੀਂ ਇਹਦੇ ਕੋਲ ਅੱਜ ਤੱਕ ਜਾਇਦਾਦ ਮੰਗੀ ਅਸੀਂ ਨਹੀਂ ਮੰਗੀ ਦੁਨਾਂ ਜੀਆਂ ਨੇ ਉਹ ਮੰਗਦਾ ਏ ਹਮੇਸ਼ਾ ਲੜਾਈ ਚ ਕਹਿੰਦਾ ਮੈਨੂੰ ਪਲਾਟ ਦੇ ਦੇ ਅਸੀਂ ਕਿ ਲੈ ਲੈ ਭਰਾਵਾ ਅਸੀਂ ਕੁਝ ਨਹੀਂ ਕਹਿੰਦਾ ਸਾਨੂੰ ਕਮਜ਼ਕਤ ਸੁੱਕ ਨਾਲ ਜੀਂ ਤਾਂ ਦਿਓ ਸਾਨੂੰ ਹਰਾ ਹਸਤਾਨਾ ਨਾ ਕਰੋ ਮੈਂ ਨਹੀਂ ਜਿਹਾ ਸਕਦੀ ਔਰ ਮੈਂ ਕਿਉਂ ਆ ਸਿਣੀਓ ਮਰਾ ਦੇ ਬਖ ਉਹ ਬੜਾ ਮੀਰਾ ਭਾਈ ਮੇਰਾ ਨਾ ਗਗਨਦੀਪ ਸਿੰਘ ਆ ਮੈਂ ਪ੍ਰੀਤ ਸਿੰਘ ਪ੍ਰੀਤનગર ਦਾ ਰਹਿਣ ਵਾਲਾ ਆ ਅੱਜ ਮੇਰੀ ਵਾਈਫ ਨੇ ਫਰਨੈਲ ਪੀਤੀ ਆ ਉਹਨੇ ਮੌਤ ਹੋ ਗਏ ਫਰਨੈਲ ਪੀਤੀ ਉਹਨੂੰ ਟੌਰਚਰ ਕੀਤਾ ਗਿਆ ਜਦਕਿ ਕੱਲ ਮੇਰੀ ਵਾਈਫ ਨੂੰ ਤੇ ਮੈਨੂੰ ਥਾਣੇ ਵਿੱਚ 11 11:30 ਵਜੇ ਤੱਕ ਬਿਠਾਈ ਰੱਖਿਆ ਜਦਕਿ ਮੇਰੀ ਆਈ ਤਾਂ ਨਹੀਂ ਪੰਡਾ ਫਿਰ ਟੌਰਚਰ ਕੀਤਾ ਗਿਆ ਇਧਾ ਇਸ ਕਰਕੇ ਅਜਨੇ ਫਰਨੈਰ ਪੀ ਲਿਆ ਉਹਨੂੰ ਇਹ ਕਾ ਕਿ ਮੇਰੇ ਘਰ ਵਾਲਿਆਂ ਨੇ ਕੁੱਟਦੇ ਪਏ ਨੇ ਮੈਂ ਯਾ ਜੀ ਚੋਰੀ ਦਾ ਚੋਰੀ ਦਾ ਟੁਟਾ ਜਾ ਮਲਾਇਆ ਗਿਆ ਜਿੰਨਾ ਮੈਂ ਮੇਰੇ ਬਦਰ ਨੇ ਲਾਇਆ ਵਾ ਮੈਨੇ ਭਰਾਣੇ ਲਾਇਆ ਵਾ ਜਦਕਿ ਮੇਰਾ ਸੋਨਾ ਜਿਹੜਾ ਪਹਿਲੇ ਚੋਰੀ ਹੋਇਆਗਾ ਮੈਨੂੰ ਸ਼ੋਰ ਲੀ ਆ ਕਿ ਉਹਨਾਂ ਨੇ ਸੋਨਾ ਮੇਰਾ ਚੋਰੀ ਕੀਤਾ ਵਾ ਮੈਂ ਆਪਣੀ ਮਿਹਨਤ ਦੇ ਹੱਕ ਦੀ ਕਿ ਮੇਰੀ ਕਮਾਈ ਆ ਮੈਨੂੰ ਪਤਾ ਮੈਂ ਆਪਣੇ ਹੱਥਾਂ ਨਾਲ ਕਮਾਈ ਕੀਤੀ ਤੇ ਮੇਰੀ ਮਾਂ ਮੈਨੂੰ ਕਹਿੰਦੀ ਆ ਕਿ ਤੇਰਾ ਜਿਹੜਾ ਸੋਨਾ ਵਾ ਤੇਰੀ ਰੋਟੀ ਨੇ ਪੇਕੇ ਪਹੁੰਚਾਤਾ ਵਾ ਜਦਕਿ ਮੇਰੇ ਛੋਟੇ ਛੋਟੇ ਬੱਚੇ ਆ ਤੇ ਉਹ ਉਹ ਆਪਣਾ ਆਪਣਾ ਦੇਖੂਗੀ ਕਿ ਪ ਹਾਂ ਬਹੁਤ ಜಾ ਟੋਰਚਰ ਕੀਤਾ ਕਿ ਉਹ ਅੱਜ ਇੰਨੇ ਕਿ ਦੁਖੇ ਹੋ ਗਏ ਉਹਨੇ ਪਰਨੈਲ ਪੀਤੀ ਆ ਅੱਜ ਮੇਰੀ ਵਾਈਫ ਮਰਨੇ ਪਈ ਆ ਠੀਕ ਆ ਹਲੇ ਫਮ ਸੀਰੀਅਸ ਹੈਗਾ ਉਹ ਬੋਲਦੀ ਨਹੀਂ ਪਈ ਕੁਛ ਨਹੀਂ ਬੋਲਦੀ ਪਈ ਉਹਨੇ ਵੀਡੀਓ ਬਣਾਈ ਆ ਉਹਨੇ ਵੀਡੀਓ ਬਣਾਈ ਕਿ ਦੁਖੀ ਹੋ ਕੇ ਬਣਾਈ ਆ ਇਹ ਤਾਂ ਕਿਤੇ ਮਾਰਦਾ ਉਹਨੇ ਸੱਸ ਦਾ ਆਪਣੀ ਸੱਸ ਦਾ ਨਾਲ ਲਿੱਤਾ ਵਾ ਤੇ ਆਪਣੇ ਜੇੜ ਦਾ ਨਾਲ ਲਿੱਤਾ ਵਾ ਤੇ ਭਜਾਈ ਦਾ ਜਿਹੜੀ ਉੱਥੇ ਪੇਕੇ ਪੇਕੇ ਭਜਾਤੀ ਆ ਉਹ ਸਾਰੀ ਦੋਨਾਂ ਮੀਆਂ ਬੀਬੀ ਨੇ ਮਿਲ ਕੇ ਮੇਰਾ ਇੱਕ ਤਾਂ ਸੋਨਾ ਚੋਰੀ ਕੀਤਾ ਵਾ ਉਤੋਂ ਮੈਨੂੰ ਮੇਰੇ ਖਿਲਾਫ ੜਕਾਇਆ ਮੇਰੀ ਮਾਂ ਨੂੰ ਤੇ ਮੇਰੀ ਮਾਂ ਉਹਦੇ ਮਗਰ ਲਾ ਕੇ ਮੇਰਾ ਬੇੜਾ ਕਰਕੇ ਕਰਕੇ ਰੱਖਾ ਲੜਾਈ ਹੁੰਦੀ ਸੀ ਕਈ ਸਾਲ ਬਾਅਦ ਹੁੰਦੀ ਕਈ 2 ਸਾਲ ਬਾਅਦ ਵੀ ਕਈ ਰੈਗੂਲਰ ਹੁੰਦੀ ਸੀ ਉਹਦੇ ਮਗਰ ਲੱਗੀ ਹੋਈ ਆ ਜਦੋਂ ਜਨਵਰੀ ਵੀ ਲੜਾਈ ਹੈਗੀ ਆ ਚੱਜ ਗਈ ਮੇਰੀ ਮਾਂ ਕਹਿੰਦੀ ਹੁੰਦੀ ਕਿ ਇਹਨੇ 20-25 ਲੱਖ ਰੁਪਏ ਮੇਰਾ ਸੋਨਾ ਆਪਣਾ 20-25 ਲੱਖ ਰੁਪਏ ਮੇਰਾ ਖਾ ਗਿਆ ਵਾ ਹੈ ਫਰੋਡੀਆਂ ਕਰ ਕਰਕੇ ਮੇਜਰ ਦੀ ਪੋਸਟ ਦਾ ਬੰਨ ਲਾ ਕੇ ਤੇ ਮੈਂ ਮੇਜਰ ਲਾ ਗਿਆ ਵਾਂ ਮੁਰ ਕੇ ਕਾਂਚੋਂ ਫੋਨ ਆ ਗਿਆ ਉਹ ਹੀ ਸਕਾ 28 ਸਾਲਾਂ ਦਾ ਚੱਲਦਾ ਆ ਗਈ ਮੈਨੂੰ ਅੱਜ ਇੱਥੇ ਬੁਲਾਇਆ ਮੈਨੂੰ ਅੱਜ ਇੱਥੇ ਬੁਲਾਇਆ ਤੇ ਤੇ ਆਹੀ ਆਪਣੀ ਮੈਂ ਆਪਣੀ ਮੇਰੀ ਬੋਕਸ ਵੈਗਨ ਗੱਡੀ ਦੇ ਵਿੱਚ ਮੈਂ ਆਪਣਾ ਜੀਪੀਐਫ ਲਾ ਕੇ ਮੈਂ ਸਾਰੀ ਟ੍ਰੇਸ ਕਰਾ ਆ ਕੇ ਕਿ ਇੱਥੇ ਇੱਥੇ ਜਾਂਦਾ ਉਹਨਾਂ ਨੂੰ ਮੈਂ ਫੜਾਇਆ ਵੀ ਆ ਫੇਰ ਵੀ ਉਹਨਾਂ ਨੂੰ ਨਹੀਂ ਚਕੀਨ ਆਇਆ ਇਸ ਵੱਲੇ ਦੋਨਾਂ ਵੱਲੋਂ ਫਟਮਾਰ ਹੋਈ ਸੀ ਅੱਜ ਤੋਂ ਮੈਂ ਤੁਹਾਨੂੰ ਦਾਦਾ ਸਰ ਮੈਂ ਮੱਧ ਪ੍ਰਦੇਸ਼ ਗਿਆ ਆਇਆ ਮੇਰਾ ਨਵਾਂ ਵਿਆਹ ਹੈ ਸਾਲ ਬਾਅਦ ਇੱਕਦਮ ਮੇਰੀ ਸਾਲੀ ਹੀ ਰਜੋ ਆਈ ਸੀ ਠੀਕ ਆ اے Madhya Pradesh ਕੇ ਆਈ ਮੈਂ ਤੇ ਮੇਰੇ ਮਗਲੋਂ ਮੇਰੀ ਰੋਟੀ ਨੂੰ ਕੁੱਟਿਆ ਗਿਆ ਮੇਰੀ ਰੋਟੀ ਨੂੰ ਕੁੱਟਿਆ ਮੇਰੇ ਭਰਾ ਨੇ ਕੁੱਟਿਆ ਹੈ ਮੇਰੇ ਵਿਆਹ ਨੂੰ 10 ਸਾਲ ਹੋ ਗਏ ਨੇ ਅੱਜਮ ਕਿਉਂਕਿ ਮੇਰੇ ਤੇ ਸੋਨੇ ਦਾ ਠੂਠਾ ਨਾਵਲਾਤਾ ਜਦ ਕਿ ਪਹਿਲੇ ਹਾਟਾ ਸੋਨਾ ਚੋਰੀ ਹੋਇਆ ਸੀ ਭਾਈ ਚਾਹੁੰਦੇ ਆ ਕਿ ਇਨਸਾਫ ਮਿਲੇ ਵਸ ਪੁਲਿਸ ਨੂੰ ਦੱਸਿਆ ਇਸ ਬਾਰੇ ਪੁਲਿਸ ਕਾਰਵਾਈ ਕਰਦੀ ਪਈ ਆ ਹੁਣ ਵੇਖੋ ਕੀ ਹੁੰਦਾ ਅੱਗੇ ਹਾਂਜੀ ਮੇਰੀ ਬੇਟੀ ਦਾ ਨਾਮ ਰਾਜਵਿੰਦਰ ਕੌਰ ਹੈ ਉਸਦੀ ਸਾਸੋਰ ਨੂੰ ਦਸਾਂ ਸਾਲਾਂ ਤੋਂ ਬਹੁਤ ਹੀ ਤੰਗ ਕਰਦੀ ਰਹਿੰਦੀ ਸੀ ਤੇ ਮੈਂ ਹੱਥ ਜੋੜ ਕੇ ਆਪਣੀ ਬੱਚੀ ਨੂੰ ਕਹਿੰਦੀ ਸੀ ਬੱਚੇ ਤੂੰ ਘਰ ਆਪਣੇ ਵਸੇ ਬਗਰ ਤੇਰੇ ਨਿਕਨੇ ਕੇ ਬੱਚੇ ਮੇਰੀ ਬੱਚੀ ਕਹਿੰਦੀ ਵੀ ਸੀ ਮੰਮਾ ਲੈ ਜਾ ਮੇਰੇ ਵਾਸਤੇ ਰੋਟੀ ਨਹੀਂ ਹੈਗੀ ਤੇ ਮੈਂ ਕਹਿੰਦੀ ਸੀ ਨਹੀਂ ਬੱਚੇ ਤੂੰ ਆਪਣੇ ਘਰ ਹੀ ਰਹਿ ਤੇ ਮੇਰੀ ਬੱਚੀ ਨੇ ਅੱਜ ਖੀਰ ਇਹਨਾਂ ਤੋਂ ਤੰਗ ਹੋ ਗਿਆ ਫਰਨੈਲ ਪੀ ਲਈ ਜੇ ਮੇਰੀ ਬੱਚੀ ਨੂੰ ਅੱਜ ਹੋ ਜਾਂਦਾ ਕੁਝ ਤੇ ਕੌਣ ਜ਼ਿੰਮੇਵਾਰ ਸੀ ਇਹਦੇ ਇਹ ਦੋ ਬੱਚੇ ਆ ਇੱਕ ਬੇਟੀ ਤੇ ਇੱਕ ਬੇਟਾ ਹਾਂਜੀ ਬੇਟੀ ਮੇਰੀ ਜਾਂਦੀ ਸੀਗੀ ਇਹ ਕੱਢ ਦਿੰਦੇ ਸੀਗੀ ਬੇਟੀ ਜਾਂਦੀ ਸੀ ਤੇ ਮੈਂ ਹੱਥ ਜੋੜ ਕੇ ਬੇਟੀ ਨੂੰ ਕਹਿੰਦੀ ਜਾ ਬੱਚੇ ਘਰ ਮੇਰੀ ਬੱਚੀ ਨੂੰ ਬਹੁਤ ਹੀ ਮੰਦੇ ਚੰਗੇ ਬੋਲ ਬੋਲਦੀ ਸੀਗੀ ਐਂディ ਬੇਟੀ ਦੀ ਸੱਸ ਨੇ ਬੇਟੀ ਦੀ ਸੱਸ ਦਾਸੇ ਤੇ ਪਿੰਕੀ ਕਹਿੰਦੇ ਆ ਮੈਨੂੰ ਸਿੱਧੇ ਨਾਮ ਦਾ ਪ੍ਰਿਤਪਾਲ ਕੇ ਪਤਾ ਨਹੀਂ ਕੀ ਕਹਿੰਦੇ ਵੈਸੇ ਉਹਨੂੰ ਪਿੰਕੀ ਪਿੰਕੀ ਕਹਿੰਦੇ ਆ ਅੱਜ ਰਾਤ ਜਦੋਂ ਉਠਾਣੇ ਲੈ ਕੇ ਗਏ ਆ ਤੇ ਦੇ ਪ੍ਰਾਣੇ ਨੂੰ ਤੇ ਬੇਟੀ ਨੂੰ ਸਾਨੂੰ 10:30 10 ਹੋ ਗਿਆ ਤੇ ਅਸੀਂ ਪੁਲਿਸ ਵਾਲਿਆਂ ਨੇ ਮਿੰਨਤਾ ਕਰਦੇ ਰਹੇ ਆਂ ਤੇ ਪੁਲਿਸ ਵਾਲਿਆਂ ਨੇ ਨਹੀਂ ਛੱਡਿਆ ਕਹਿੰਦੇ ਸੀ ਗਗਨ ਨੂੰ ਨਹੀਂ ਛੱਡਣਾ ਨਹੀਂ ਛੱਡਣਾ ਬੇਟੀ ਅਸੀਂ ਕਹਿੰਦੇ ਸੀ ਚਲੋ ਉਹਨਾਂ ਨੂੰ ਨਰਦੋਸ਼ ਹੈ ਕੋਈ ਤੇ ਉਹਨਾਂ ਨੂੰ ਛੱਡੋ ਤੇ ਇੱਕ ਪੁਲਿਸ ਵਾਲਾ ਕਹਿ ਰਿਹਾ ਸੀ ਵੀ ਅਸੀਂ ਨਹੀਂ ਛੱਡਣਾ ਗਗਨ ਨੂੰ ਫਿਰ ਚਲੋ ਸਾਰੇ ਬੰਦਿਆਂ ਨੇ ਮਿੰਤ-ਮਿੰਤ ਕੀਤੀ ਪਿੰਕੀ ਦੀ ਵੀ ਮਿੰਤ ਕਰਨ ਗਏ ਪਰ ਪਿੰਗੀ ਨੇ ਉਲਟਾ ਲਜਾਮ ਲਾਇਆ ਵੀ ਬੇਟੀ ਮੈਨੂੰ ਗਾਲ੍ਹਾਂ ਕੱਢਦੀ ਆ ਬੱਚਿਆਂ ਕੋਲ ਗੱਡ ਗਾਲ੍ਹਾਂ ਘਣਾਉਂਦੀ ਆ ਪੁੱਤਰੇ ਕੋਲ ਗਾਲ੍ਹਾਂ ਘਣਾਉਂਦੀ ਆ ਉਹਨੇ ਕੋਈ ਨਿਆਣ ਨਹੀਂ ਦਿੱਤਾ ਕਿੰਗ ਨਾ ਕੋਈ ਨਹੀਂ ਆੜੀ ਤਾਂ ਮੇਰੀ ਬੇਟੀ ਨੇ ਤੰਗ ਹੋ ਕੇ ਜਦੋਂ ਸਾਰੇ ਟਰਚਨ ਉਹਨੂੰ ਕਰੀ ਜਾਂਦੇ ਸਾਰੇ ਕਹਿੰਦੇ ਤੂੰ ਬੋਲਦੀ ਆ ਬੋਲਦੀ ਆ ਉਹਦੇ ਕੋਈ ਸੁਣਾਈ ਨਹੀਂ ਸੀ ਇਸ ਕਰਕੇ ਉਹਨੇ ਅੱਜ ਫਰਨੈਲ ਪੀ ਉਹਦੀ ਕੋਈ ਸੁਣਾਈ ਚਾਰੇ ਪਾਸੇ ਕਿਸੇ ਪਾਸੇ ਸੁਣਾਈ ਨਹੀਂ ਸੀ ਹੈਗੀ ਫਿਰ ਉਹਨੇ ਤੰਗ ਹੋ ਕੇ ਫਰਨੈਲੋ ਕਹਿੰਦੀ ਮੈਨੂੰ ਹੋਰ ਕੋਈ ਰਸਤਾ ਨਹੀਂ ਹੈਗਾ ਮੇਰੀ ਸੁਣਾਈ ਨਹੀਂ ਹੋ ਰਹੀ ਤਸਮ ਸੀਰੀਅਸ ਹੈ ਸੀਰੀਅਸ ਹੈ ਸਰੀਆ ਰਿਸ਼ੀਨ ਕਿਹੜਾ ਹਸਪੀਟਲ ਸੀਰੀਅਸ ਹੈ ਹਾਂਜੀ ਦੱਸ ਕੇ ਫਿਰ ਪਰੋਣਾ ਨੂੰ ਉੱਥੋਂ ਲੈ ਕੇ ਆਇਆ ਸੀ ਪਰੋਣਾ ਛਾਣੇ ਬੈਠਾ ਸੀ ਜੀ ਅਸੀਂ ਚੋਨੇ ਵੀ ਮੇਰੀ ਬੇਟੀ ਨੂੰ ਜੇ ਮੇਰੀ ਬਲਤੀ ਨੂੰ ਕੁਝ ਹੋ ਗਿਆ ਤੇ ਜੁਮੇਵਾਰ ਇਹ ਅਖਵਾਏ ਜਾਣਗੇ ਬੇਟੀ ਦਾ ਜੇਠ ਤੇ ਬੇਟੀ ਦੀ ਸੱਸ ਇਹ ਦੋਨੇ ਹੀ ਜੁਮੇਵਾਰ ਵਕ ਅਖਵਾਏ ਜਾਣਗੇ ਬੇਟੀ ਨੇ ਵੀਡੀਓ ਬਣਾ ਕੇ ਤੇ ਫਿਰ ਉਹਨੇ ਪਰਨੈਲ ਕੀਤੀ ਇਹ ਪਿੰਕੀ ਕਈ ਵਾਰੀ ਮੈਨੂੰ ਵੀ ਕਹਿੰਦੀ ਸੀ ਵੀ ਤੇਰੀ ਮਾਮੀ ਮਾੜੀ ਆ ਦਰਬਾਰ ਸਾਹਿਬ ਜੌਬ ਕਰਦੀ ਐ ਇਦਾਂ ਨੇ ਬੇਟੀਆਂ ਵਿਆਹੀਆਂ ਜ ਬਹੁਤੀ ਟੌਰਚਰ ਕਰਦੀ ਸੀ ਇੱਕ ਨੂੰ ਰਾਜਵਿੰਦਰ ਕੌਦੀ ਨਾਂ ਦੀ ਦੇ ਦਿੱਤੀ ਜਿਆ ਉਹ 프리ਦ ਨਗਰ ਰਹ ਰਹੀ ਹੈ। ਉਹਦੀ ਆਪਣੀ ਸੱਸ ਦੇ ਨਾਲ ਲੈਣ ਦੇ ਦਾ ਝਗੜਾ ਤੇ ਉਹ ਦੋਵੇਂ ਨੂੰ ਤੇ ਸੱਸ ਇੱਕ ਦੂਜੇ ਤੇ ਚੋਰੀ ਕਰਨ ਦਾ ਜਹਾ ਮਾਰੀ। ਜਿਹੜੀ ਰਾਜਵੰਦਰ ਕੌਰ ਆ ਉਹ ਇਜਾਮ ਲਾਉਂਦੀ ਸੀ ਕਿ ਵੀ ਸੱਸ ਮੇਰੀ ਨੇ ਉਸ ਸਮਾਂ ਪਹਿਲਾਂ ਚੋਰੀ ਕੀਤੀ। ਪਰ ਹੁਣ ਸੱਸ ਕਹਿੰਦੀ ਆ ਵੀ ਕੱਲ ਰਾਜਵੰਦਰ ਤੇ ਉਹਦੇ ਘਰ ਵਾਲੇ ਗਗਨਦੀਪ ਨੇ ਸਾਡੀ ਚੋਰੀ ਕੀਤੀ। ਇਹ ਦੋਵਾਂ ਦਾ ਸ਼ੱਕੀ ਆ ਮਾਮਲਾ। ਪਰ ਇੱਕ ਵੀਡੀਓ ਵਾਇਰਲ ਹੋਈ ਹੈ ਰਾਜਵਿੰਦਰ ਗਰਵਾਲ ਦਾ ਜਿਹਨੇ ਆਪਣੀ ਸੱਸ ਨੂੰ ਤੇ ਜੀਠ ਨੂੰ ਜਮੇਵਾਰ ਦੱਸ ਕੇ ਤੇ ਫਰਨਾਇਤ ਕੀਤੀ ਹੈ ਉਹ ਬਟਾਲਾ ਰੋਡ ਹਸਪਤਾਲ ਤੇ ਦਾਖਲ ਹੈ ਅਸੀਂ ਮੌਕੇ ਤੇ ਗਏ ਆ ਤੇ ਡਾਕਟਰ ਸਾਹਿਬ ਨੇ ਐਨਫਿਟ ਦੱਸਿਆ ਪਰ ਉਹਦੀ ਹਾਲਤ ਠੀਕ ਹੈ ਬਿਲਕੁਲ ਦੋਵਾਂ ਦੀ ਚੋਰੀ ਸੰਬੰਧੀ ਤੇ ਹੋਰ ਝਗੜੇ ਸੰਬੰਧੀ ਤਸਦੀਕ ਕੀਤੀ ਜਾ ਰਹੀ ਹੈ ਤਸਦੀਕ ਕਰਨ ਤੋਂ ਬਾਅਦ ਕਾਰਵਾਈ ਜਲਦੀ ਅਮਲ ਵਿੱਚ ਰਹੇਗਾ ਕਹਿ ਰਹੀ ਆ ਸੱਸ ਦੇ ਵੀ ਸਟਾ ਲੱਗੀਆਂ ਜੀ ਸੱਸ ਨੇ ਵੀ ਮੈਡੀਕਲ ਸਾਨੂੰ ਕਰਾ ਕੇ ਦਿੱਤਾ ਵਾ ਸੱਸ ਵੀ ਕਹਿੰਦੀ ਆ ਵੀ ਮੇਰੀ ਲੋ ਨੇ ਮੇਰੀ ਘਟਮਾਰ ਕੀ ਜੀ ਇਹ ਦੋਵਾਂ ਦਾ ਹੀ ਤਸਦੀਕ ਕਰਕੇ ਕਾਰਨ ਕਰਨਾ ਚਾਹੀਦਾ ਵਾ